ਵਾਰਨਿੰਗ 2 ਦੇ ਪੰਮੇ ਦੀਆਂ ਨਕਲਾਂ ਕਰਦੇ ਨਜ਼ਰ ਆਏ Raghveer Boli।
ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਹੈ ਨਾ।
ਤਾਂ ਵੇਖੋ, Gippy Grewal ਨੇ ਵੀ ਫਿਰ ਲਗਾ ਦਿੱਤੀ ਕਲਾਸ।
ਪ੍ਰਿੰਸ ਨੂੰ ਵੀ ਪੁੱਛਦੇ ਆ ਕਿੱਥੇ ਰਹਿ ਗਿਆ, ਵੀ ਤੇਰੀਆਂ ਨਕਲਾਂ ਲਾਉਂਦਾ ਤਾਂ ਆ ਦੇਖ ਲੈ।
ਪੰਜਾਬੀ ਇੰਡਸਟਰੀ ਦੀ much awaited action film Warning 2, ਜਿਸ ਦਾ ਹਾਲ ਹੀ ਦੇ ਵਿੱਚ ਟ੍ਰੇਲਰ ਰਿਲੀਜ਼ ਕੀਤਾ ਗਿਆ ਸੀਗਾ। ਟ੍ਰੇਲਰ ਨੂੰ ਤਾਂ ਬਹੁਤ ਜ਼ਿਆਦਾ ਲੋਕਾਂ ਦੇ ਵੱਲੋਂ ਪਸੰਦ ਕੀਤਾ ਗਿਆ। ਕੁਝ ਹੀ ਟਾਈਮ ਦੇ ਵਿੱਚ ਇਹ ਟ੍ਰੇਲਰ ਜੋ ਸੀਗਾ 3 ਮਿਲੀਅਨ ਨੂੰ ਵੀ ਕ੍ਰਾਸ ਕਰ ਗਿਆ ਸੀਗਾ। ਤੇ ਹੁਣ ਹਾਲ ਹੀ ਦੇ ਵਿੱਚ Gippy Grewal ਆਪਣੇ ਸੋਸ਼ਲ ਮੀਡੀਆ ਤੋਂ ਲਾਈਵ ਆਏ ਸੀਗੇ, ਜਿੱਥੇ ਉਹਨਾਂ ਨੂੰ ਇਸ ਲਾਈਵ ਦੇ ਵਿੱਚ Raghveer Boli ਨੇ ਜੁਆਇਨ ਕੀਤਾ। ਤਾਂ ਦੱਸ ਦਈਏ ਕਿ ਲੋਕਾਂ ਦੇ ਵੱਲੋਂ ਲਗਾਤਾਰ ਪੋਜ਼ਿਟਿਵ ਕਮੈਂਟਸ ਕੀਤੇ ਜਾ ਰਹੇ ਸੀਗੇ, ਤਾਂ ਇਸੇ ਦੌਰਾਨ Gippy Grewal ਵੀ ਜੋ ਹੈ ਮਸਤੀ ਕਰਦੇ ਹੋਏ ਇਸ ਲਾਈਵ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਸੀਗੇ। ਤਾਂ ਦੱਸ ਦਈਏ ਕਿ Raghveer Boli ਸੀ ਜੋ ਫਿਲਮ ਦੇ ਕਿਰਦਾਰ ਪੰਮੇ ਦੀ ਕਾਪੀ ਕਰਦੇ ਹੋਏ ਨਜ਼ਰ ਆ ਰਹੇ ਸੀਗੇ। ਤੇ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ Raghveer Boli ਜੋ ਆ ਸੀਟੀ ਦਾ ਕਿਰਦਾਰ ਕਰ ਰਹੇ ਨੇ ਤੇ ਉੱਥੇ ਪ੍ਰਿੰਸ ਕਵਲਜੀਤ ਜੋ ਨੇ ਉਹ ਪੰਮੇ ਦਾ ਕਿਰਦਾਰ ਕਰ ਰਹੇ ਨੇ। ਉਹਨਾਂ ਦੇ ਕਿਰਦਾਰ ਨੂੰ ਲੋਕਾਂ ਦੇ ਵੱਲੋਂ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੀਗਾ। ਸੋ ਮਹਿਫਲ ਦੀਆਂ ਰੌਣਕਾਂ ਲੱਗਦੀਆਂ ਹੋਈਆਂ ਨਜ਼ਰ ਆ ਰਹੀਆਂ ਸੀਗੀਆਂ। ਸੋ ਕਿਸ ਤਰੀਕੇ ਦੇ ਨਾਲ ਇੱਕ ਦੂਜੇ ਦੀ ਕਲਾਸ ਲੈ ਰਹੇ ਸੀਗੇ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਚੱਲ ਸਤਿ ਆ ਲੈ ਸੀਟੀ।
ਸਤਿ ਸ਼੍ਰੀ ਅਕਾਲ ਬਾਈ, ਕਿਵੇਂ ਹੋ?
ਜਿਹੜੀ ਸੀਟੀ ਤੇਰੀ ਮੈਂ ਵਜਾਉਣੀ ਆ ਨਾ, ਤੈਨੂੰ ਉਹ ਨਹੀਂ ਆਉਂਦੀ।
ਨਹੀਂ, ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਹੈ ਨਾ। ਕਿਵੇਂ ਵੀਰੇ?
ਪ੍ਰਿੰਸ ਕਿੱਥੇ ਰਹਿ ਗਿਆ? ਪ੍ਰਿੰਸ ਨੂੰ ਵੀ ਪੁੱਛਦੇ ਆ ਕਿੱਥੇ ਰਹਿ ਗਿਆ, ਵੀ ਤੇਰੀਆਂ ਨਕਲਾਂ ਲਾਉਂਦਾ ਤਾਂ ਆ ਦੇਖ ਲੈ।
ਕੁਛ ਨਹੀਂ ਕਹਿੰਦਾ ਬਾਈ, ਹੁਣ ਤਾਂ ਬਾਈ, ਹੁਣ ਤਾਂ ਖੁਸ਼ ਆ ਬਾਈ, ਹੁਣ ਨਹੀਂ ਕੁਛ ਕਹਿੰਦਾ।
ਅੱਛਾ, ਮਾੜਾ ਜਿਹਾ ਜਿੰਨੀ ਦੇਰ ਤੱਕ ਜਿੰਨੀ ਦੇਰ ਆਉਂਦਾ ਨਹੀਂ ਗਿਆ ਪ੍ਰਿੰਸ, ਉਨੀ ਦੇਰ ਇੱਕ ਅੱਧਾ ਡਾਇਲੌਗ ਬੋਲ ਕੇ ਦਿਖਾ ਦੇ ਉਹਦਾ ਹੋਰ।
ਹੁਣ ਤਾਂ ਕਹਿੰਦੇ ਮੈਂ ਕਿਹਾ ਹੁਣ ਤਾਂ ਉਹ ਸਮਾਂ ਆਪ ਕਹਿੰਦੇ ਨੇ ਵੀ ਲਾਇਆ ਕਰ, ਹੁਣ ਤਾਂ ਜਿੰਨਾ ਇੱਕ ਫਿਲਮ ਆਉਂਦੀ ਆ ਆਪਣੀ।
ਅੱਛਾ, ਚੱਕ ਦੇ ਕੰਮ ਨੂੰ, ਚੱਕ ਦੇ। ਵਾਹ ਜੀ ਵਾਹ। ਬੋਲੀ, ਕਿੱਦਾਂ ਹਾਲ ਚਾਲ ਹੈ?
ਬਹੁਤ ਘੈਂਟ ਵੀਰੇ, ਮੁਬਾਰਕਾਂ ਬਹੁਤ ਬਹੁਤ, ਬਹੁਤ ਘੈਂਟ ਹੋ ਗਿਆ ਕੰਮ।
ਕਿੱਦਾਂ? ਅੱਛਾ, ਵਾਹ ਜੀ ਵਾਹ।
ਹਲਾ ਹਲਾ ਹੋ ਗਿਆ।
ਰਾਤ ਬੋਲੀ ਮੈਂ ਫਿਲਮ ਦੇਖੀ ਪੂਰੀ।
ਅੱਛਾ ਵੀਰੇ,
ਬਸ
ਇੱਕ ਨੰਬਰ
ਚੱਲ ਬਾਈ ਹੈ ਕੰਮ, ਚੱਲ ਬਾਈ।
ਕਿਉਂ ਪੰਮਿਆ?
ਜਿਹੜੇ ਜਿਹੜੇ ਹਾਂ ਕਿਉਂ ਪੰਮਿਆ, ਜਿਹੜੇ ਵਾਰਨਿੰਗ ਦੇਖਣ ਦੇ ਸ਼ੌਕੀਨ ਆ ਨਾ, ਉਹ ਤਾਂ ਐਤਕੀ ਬਸ ਕਹਿਣਗੇ ਵੀ ਬਾਈ ਸਿਰਾ ਹੀ ਲੱਗ ਗਿਆ।
ਹਾਂਜੀ, ਕਿਆ ਬਾਤ ਹੈ, ਸਿਰੇ ਲੱਗਣਾ ਚਾਹੀਦਾ। ਪਰ ਇਸ ਵਾਰ ਇੱਕ ਉਹੀ ਗੱਲ ਆ ਬਾਈ, ਕੱਲ ਜਿੰਨੇ ਮਿੱਤਰ ਪਿਆਰੇ ਮਿਲੇ ਨਾ।
ਆਪਣੀ ਹੁਣ ਆਪਣੀ ਹੁਣ ਤੱਕ ਦੀ ਬੈਸਟ ਆ ਇਹ। ਹਾਂ, ਕੀ ਕਹਿਣਾ ਮਿੱਤਰ ਪਿਆਰੇ ਕੀ ਮਿਲੇ ਜਨੇ?
ਅੱਛਾ ਬਾਈ, ਕਿਆ ਬਾਤ ਆ। ਬਾਬਾ ਜੀ, ਮੈਂ ਕਿਹਾ ਕੱਲ ਜਿੰਨੇ ਵੀ ਮਿਲਦੇ ਸੀਗੇ ਸਾਰੇ ਕਹਿੰਦੇ ਵੀ ਯਾਰ ਕਿਆ ਹੀ ਬਾਤ ਕਰਤਾ ਕੰਮ, ਵੀ ਐਕਸ਼ਨ ਓਕਸ਼ਨ ਵਾਲਾ ਮਾਹੌਲ ਵੀ। ਪਹਿਲਾਂ ਤਾਂ ਇਹ ਸੀਗਾ ਨਾ ਵੀ ਚਲੋ ਜਿਵੇਂ ਆਪਣੀ ਰੌ ਸੀ ਪਹਿਲਾਂ ਹਨਾ, ਸਾਰੀ ਰੌ ਰੌ ਖੇਡੇ ਸੀਗੇ, ਡਾਰਕ ਕਾਮੇਡੀ ਸੀਗੀ, ਸਾਰਾ ਕੁਝ ਹਨਾ।
ਹਾਂ ਹਾਂ, ਬਿਲਕੁਲ।
ਇਸ ਵਾਰ ਤਾਂ ਇਹ ਵੀ ਮਾਹੌਲ ਵੀ ਸਾਰੇ ਪਾਸੇ ਤਾਮਾ ਜਾਮਾ ਵਿੱਚ ਹੀ, ਮਤਲਬ ਇਹਦੇ ਵਾਲਾ ਆਪਣਾ ਐਕਸ਼ਨ ਵਾਲੀ ਗੇਮ, ਫਿਰ ਸਾਰੇ ਪਾਸੇ ਮਾਹੌਲ ਵੀ ਫਿਰ ਇੱਕ ਊਂ ਭਰੀ ਪਈ ਆ, ਕਰੈਕਟਰ ਇੰਨੇ ਜ਼ਿਆਦਾ ਹਨਾ ਨਵੇਂ, ਹੋਰ ਸਾਰਾ ਕੁਝ
ਹਾਂ ਹਾਂ ਹਾਂ, ਸਾਰਾ ਕੁਝ ਵਧੀਆ ਹੋ ਗਿਆ। ਸਾਰੇ ਬੰਦੇ ਵੀ ਪਰਫਾਰਮੈਂਸਾਂ, ਰੌਲਾ ਰੱਪਾ, ਇਹ ਉਹ, ਜੱਗੀ ਵੀ ਛਾ ਰਿਹਾ ਸੀ।
ਵਧੀਆ ਹੋ ਗਿਆ।
ਆ ਸੀ ਟ੍ਰੇਲਰ।
ਪੂਰਾ ਇਹ ਸੀ ਟ੍ਰੇਲਰ, ਕਹਿੰਦਾ ਬਹੁਤ ਘੈਂਟ, ਸਾਰੇ ਪੂਰੇ ਟਿਕਾ ਕੇ ਆਏ ਨੇਗੇ।
ਹਾਂ, ਬਿਲਕੁਲ ਬਿਲਕੁਲ, ਘੈਂਟ ਹੋ ਗਿਆ ਕੰਮ। ਵਾਹ।
ਤੁਸੀਂ ਇੱਥੇ ਦੱਸੋ ਬੰਬੇ ਵਾਲੇ ਕੀ ਕਹਿੰਦੇ ਹੈਗੇ?
ਬੰਬੇ ਬਹੁਤ ਵਧੀਆ। ਮੈਂ ਰਾਤੀ ਮੀਡੀਆ ਵੀ ਉਰੇ ਸੀਗਾ ਬੰਬੇ, ਉਹ ਵੀ ਰੌਲਾ ਪਾ ਰਹੇ ਸੀ।
ਅੱਛਾ ਜੀ।
ਮੈਂ ਕੱਲ ਆਮਿਰ ਭਾਜੀ ਦੀ ਬੇਟੀ ਦੇ ਉਹਨਾਂ ਦਾ ਵਿਆਹ ਸੀਗਾ, ਉਹਨਾਂ ਦੀ ਰਿਸੈਪਸ਼ਨ ਸੀਗੀ, ਉੱਥੇ ਗਿਆ ਹੋਇਆ ਸੀਗਾ ਤੇ ਸਾਰਾ ਮੀਡੀਆ ਵੀ ਉੱਥੇ ਰੌਲਾ ਪਾ ਰਿਹਾ ਹੀ ਕਰ ਰਹੀ, ਵਾਰਨਿੰਗ ਵਾਰਨਿੰਗ ਹੋ ਰਿਹਾ ਹੀ ਕੰਮ।
ਹੂੰ ਹੂੰ ਹੂੰ। ਠੀਕ ਹੈ ਜੀ।
ਹਾਂ ਹਾਂ, ਗੁੱਡ ਸੀ, ਗੁੱਡ ਪੂਰੇ।
ਨਹੀਂ ਚਲੋ ਗੁੱਡ ਆ, ਚਲੋ ਬਾਬਾ ਮਿਹਰ ਕਰੇ ਬਾਈ, ਵਧੀਆ ਮਾਹੌਲ ਹੋਵੇ। ਪਰ ਇਹ ਹੁਣ ਬਾਈ ਉਵੇਂ ਆ ਨਾ, ਜਿਵੇਂ ਚਲੋ ਕਈ ਵਾਰੀ ਆਪਾਂ ਕਹਿੰਦੇ ਵੀ ਰੀਜਨਲ ਫਿਲਮ ਆ, ਕੋਈ ਕਾਮੇਡੀ ਆ ਜਾਂ ਹੋਰ ਆ, ਉਹਦੇ ਵਿੱਚ ਲੱਗ ਜਾਂਦਾ। ਇਹ ਤਾਂ ਉਹ ਫਿਲਮ ਆ ਨਾ ਵੀ ਇਹਨੂੰ ਜਿਵੇਂ ਮਰਜ਼ੀ ਜਿੱਥੇ ਮਰਜ਼ੀ ਦੇਖ ਲੈ ਕੋਈ,
ਹਾਂ, ਨਾਲੇ ਐਤਕੀ ਨਾ, ਮਤਲਬ ਐਤਕੀ ਤਾਂ ਲੈਵਲ ਹੀ ਹੋ ਰਿਹਾ ਯਾਰ, ਮੈਂ ਸੱਚੀ ਕਹਾਂ।
ਹਨਾ, ਇਹ ਜਨਰ ਉਦਾਂ ਦਾ। ਸੱਚੀ।
ਆ ਥੱਲੇ ਇੱਕ ਮਿੰਟ, ਪ੍ਰਿੰਸ ਵੀ ਜੁਆਇਨ ਕਰ ਰਿਹਾ ਸੀ, ਪ੍ਰਿੰਸ ਤੇ ਆ ਗਿਆ ਅਨਏਬਲ ਟੂ ਜੁਆਇਨ। ਪ੍ਰਿੰਸ ਕੀ ਚੱਕਰ ਹੋ ਗਿਆ?
ਬਾਈ ਮੈਨੂੰ ਆਉਂਦਾ ਨਹੀਂ ਜੀ।
ਕਰ ਮਾੜਾ ਜਿਹਾ ਸੈੱਟ ਹੋ ਕੇ ਪ੍ਰਿੰਸ ਆ, ਮੈਨੂੰ ਰਿਕੁਐਸਟ ਰਿਕੁਐਸਟ ਭੇਜ।
ਵੀਰੇ ਆ ਜਾਓ।
ਸੂਤ ਜਿਹਾ ਨਹੀਂ ਆਉਂਦਾ ਹੋਣਾ
ਬਾਈ ਨੇ ਕਹਿਣਾ
ਪ੍ਰਿੰਸ ਦਾ, ਸੂਤ ਜਿਹਾ ਨਹੀਂ ਆਉਂਦਾ ਹੈਗਾ।
ਬਾਈ ਪ੍ਰਿੰਸਾ ਬਾਈ ਜਦੋਂ ਆਇਆ ਉਹਨੂੰ ਕਹਿਣਾ ਵੀ ਇਹੀ ਕਹਿ ਵੀ ਆ ਗਏ ਨੇ, ਚਾਹ ਧਰ ਲਓ।
ਹਾਂ, ਆ ਗਿਆ ਕੀ ਤਾਂ ਲਿਓ ਖਰਾ, ਮੈਂ ਦੇਖਾਂ। ਬੱਲਾ ਬੱਲਾ ਬੱਲਾ, ਹੋਰ ਵੀ ਬੜੇ ਬੰਦਿਆਂ ਦੀਆਂ ਰਿਕੁਐਸਟਾਂ ਆ ਗਈਆਂ ਯਾਰ, ਮੈਨੂੰ ਤਾਂ ਬੰਦੇ ਨਹੀਂ ਲੱਭਦੇ।
ਦੇਖੋ ਇਧਰ ਮਾਹੌਲ ਬਣਾ ਕੇ ਪ੍ਰਿੰਸਾ ਬਾਈ ਦੇਖ ਲਓ ਮਾਹੌਲ ਜਿਹਾ ਬਣਾ ਕੇ ਨਿਕਲਦਾ ਤਾਂ।
ਪ੍ਰਿੰਸ ਆ, ਪ੍ਰਿੰਸ ਆ, ਤੇ ਆ ਲੈ।
ਬਣ ਗਈ ਗੱਲ।
ਹੈਂ, ਬਣ ਗਈ ਪਤਾ ਨਹੀਂ, ਮੈਂ ਤਾਂ ਉਹਨੂੰ ਰਿਕੁਐਸਟ ਜੀ ਭੇਜੀ ਹੈ, ਇਧਰੋਂ ਵੀ ਰਿਕੁਐਸਟ ਜੀ ਭੇਜੀ ਜਾਂਦੀ ਹੈ। ਮੈਂ ਖਿਆਲ ਤੂੰ ਮੇਰੀ ਰਿਕੁਐਸਟ ਐਕਸੈਪਟ ਕਰਕੇ ਆਇਆ ਸੀ।
ਹਾਂ।
ਹੂੰ, ਉਹੀ ਭੇਜੀ ਆ ਮੈਂ। ਚੱਲ ਜਿੰਨੀ ਦੇਰ ਪ੍ਰਿੰਸਾ ਨਹੀਂ, ਜਿੰਨੀ ਦੇਰ ਪ੍ਰਿੰਸਾ ਨਹੀਂ ਆਉਂਦਾ, ਉਨੀ ਦੇਰ ਤੂੰ ਪ੍ਰਿੰਸ ਦੀ ਆਵਾਜ਼ ਚ ਬੋਲ।
ਉਦਾਂ ਆ ਸਕਦੇ।
ਮੈਨੂੰ ਪ੍ਰਿੰਸ, ਕਿਵੇਂ ਲੱਗ ਰਿਹਾ ਟ੍ਰੇਲਰ?
ਓਏ ਹੋਏ ਹੋਏ ਬਾਈ, ਨਜ਼ਾਰੇ ਬਹੁਤ, ਓਕੇ ਰਿਪੋਰਟ ਹੋ ਗਿਆ ਕੰਮ।
ਗਾ ਪੈ ਰਿਹਾ ਗਾ।
ਗਾ, ਯੈਸ ਗਾ।
ਵਾਹ ਜੀ ਵਾਹ ਜੀ।
ਹੁਣ ਤਾਂ ਠੀਕ ਆ, ਕਿਸੇ ਦਿਨ ਬਾਈ ਨੂੰ ਤਾਂ ਬਾਂਹ ਨੂੰ ਬਟਾ ਦੇ ਲੈ।
ਮੈਨੂੰ ਐ ਲੱਗਦਾ, ਹਾਂ, ਉਹਨੇ ਤੇਰੀ ਬਾਂਹ ਨੂੰ ਵਟਾ ਦੇਣਾ ਹੀ ਦੇਣਾ ਵਾ ਵੀ ਤੈਨੂੰ ਸਾਲਿਆ ਮੈਂ ਸੈੱਟ ਕਰਦਾ ਵਾ।
ਹਾਂ। ਨਹੀਂ ਪਰ ਆਪਾਂ ਡਬੇ ਡੁਬੇ ਕਰਦਿਆ ਕਰਾਂਗੇ ਬਾਈ ਦੀ ਕਿਸੇ ਦਿਨ, ਕੋਈ ਮਾੜਾ ਮੋਟਾ ਅੜੇ ਸ਼ਬਦ ਨਾ,
ਵਾਹ ਜੀ ਵਾਹ ਜੀ ਵਾਹ, ਵਾਹ ਜੀ ਵਾਹ। ਇੱਧਰ ਇੰਨੇ ਬੰਦਿਆਂ ਦਾ ਗਾਹ ਪੈ ਗਿਆ ਯਾਰ, ਹੋਰ ਬੰਦਿਆਂ ਦੀਆਂ ਮੈਨੂੰ ਇੰਨੀਆਂ ਰਿਕੁਐਸਟਾਂ ਆ ਗਈਆਂ।
ਹਨਾ।
ਮੈਂ ਹੁਣ
ਅਮਨ ਕੋਲ ਆ ਬਾਈ ਦੇ ਜੀ?
ਆ ਅਮਨ ਦਾ ਪਤਾ ਨਹੀਂ, ਅਮਨ ਨੂੰ ਮੈਸੇਜ,
ਆਪਣੇ ਵਾਲਾ ਅਮਨ। ਅੱਛਾ, ਅਮਨ ਕਿਤੇ ਮਿਲਿਆ ਪਿੰਡ, ਸੱਚ ਅਮਨ ਤਾਂ ਪਿੰਡ ਗਿਆ ਸੀ ਹਨਾ।
ਅਮਨ ਨੂੰ ਮੈਸੇਜ ਕਰਾ ਵੀ ਅਮਨ ਕਰ ਸੈੱਟ ਬਈ ਉਹਨੂੰ।
ਅਮਨ ਮੈਂ ਕਰਦਾ ਉਹਨੂੰ, ਅਮਨ ਮਿਲਿਆ ਪਿੰਡ ਗਿਆ ਹੋਇਆ, ਉਹਨੇ ਫੋਨ ਕਰਿਆ ਹੋਇਆ।
ਗੈਂਗ ਗੈਂਗ।
ਅਮਨ ਪਿੰਡ ਗਿਆ ਹੋਇਆ ਜੀ, ਉਹਨੇ ਮੈਨੂੰ ਵੀ ਫੋਨ ਹੀ ਕਰਿਆ ਸੀਗਾ।
ਵਾਹ ਜੀ। ਹੋਣਾ ਫਿਰ ਓਕੇ। ਵਾਹ ਜੀ ਵਾਹ। ਐਡ ਮੋਡਰ ਆਹ ਪਤਾ ਨਹੀਂ ਕੀ ਆਈ ਜਾਂਦੀਆਂ ਚੀਜ਼ਾਂ, ਹਿਸਾਬ ਕਿਤਾਬ ਜਿਹਾ ਨਹੀਂ ਆ ਰਿਹਾ ਮੈਨੂੰ।
ਦੇਖੋ ਕੁਝ ਹੋਰ ਹੀ ਨਾ ਸ਼ੁਰੂ ਕਰ ਲਿਓ ਵਿੱਚ।
ਸਾਲਿਆ ਹੋਰ ਸ਼ੁਰੂ ਕਰਨ ਨੂੰ ਗਾਂ ਤੇਰਾ ਮੋਬਾਈਲ ਫੋਨ ਹੈ ਜਿਹਦੇ 'ਚ ਕੋਈ ਗੰਦ ਮੰਦ ਚੱਲ ਪਊਗਾ।
ਉਹ ਵੀਰੇ ਗੰਦ ਮੰਦ ਨਹੀਂ ਕਹਿੰਦਾ ਵੀ ਕਿਸੇ ਹੋਰ ਪਾਸੇ ਨਾ ਬ੍ਰੌਡਕਾਸਟ ਹੋ ਜੇ।
ਹਾਂ। ਲੈ ਕਾਲ ਕੱਟ ਜੇ ਗੱਲਾਂ ਦੇਖ ਲਾ ਤੇਰੀ।
ਬ੍ਰੌਡਕਾਸਟ ਨਹੀਂ।
ਵਾਹ ਜੀ ਵਾਹ। ਵਾਹਿਗੁਰੂ। Many many congratulation for the movie. ਚੜ੍ਹਦੀ ਕਲਾ 'ਚ ਰੱਖਣ ਬਾਈ। Gang gang, thank you, thank you, thank you, thank you. So ਮੈਨੂੰ ਲੱਗਦਾ ਵੀ ਪ੍ਰਿੰਸ ਦਾ ਮਾਹੌਲ ਜਿਹਾ ਸੂਤ ਆ ਨਹੀਂ ਰਿਹਾ।
ਮਾਹੌਲ ਵਧੀਆ।
ਸਾਰੰਗ ਕਿਵੇਂ ਆ? ਸਾਰੰਗ ਦਾ ਗਾਣਾ ਆਉਣਾ ਕੱਲ ਨੂੰ। ਸਾਰੰਗ, ਓਕੇ ਰਿਪੋਰਟਾਂ ਨੇ ਤੇਰੀਆਂ।
ਵਾਹ ਜੀ ਵਾਹ, ਮੁਬਾਰਕਾਂ ਸਾਰੰਗ ਸਿੰਘ, ਹੁਣ ਤਾਂ ਹੋ ਜਾ ਰੈਡੀ, ਪਾ ਦੇਗਾ।
ਹਾਂ। ਹੋਰ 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 ਚੱਕ ਦੇ ਫੱਟੇ ਕੱਲ ਨੂੰ।
ਹੋਰ
ਠੀਕ ਹੈ ਨਾ ਤੂੰ, ਠੀਕ ਹੈ ਨਾ ਤੂੰ, ਹੋ ਜਾਣਾ ਕੰਮ। ਆਪਣੀਆਂ ਗਾਣਾ ਫੁੱਲ ਅੱਛਾ ਵਾ ਗਾਣਾ, ਦੇਖ ਤਾਂ ਸਹੀ ਤੂੰ।
ਕਹਿੰਦੇ ਗਾਣਾ ਵੀ ਬਹੁਤ ਅੱਛਾ ਹੈ ਆਪਕਾ ਭਾਜੀ, ਗੈਂਗ ਗੈਂਗ।
ਬੰਦੇ ਕਿੰਨੇ ਇਕੱਠੇ ਕੀਤੇ ਸਾਰੰਗ ਨੇ, ਜਾਨੀ ਵੀ ਪ੍ਰੈਕ, ਬਲਜੀਤ ਸਿੰਘ ਦਿਓ, ਸਾਰੰਗ, ਉਧਰ ਦੀ ਸਾਡਾ ਜ਼ੋਰ ਲੱਗਿਆ ਫੁੱਲ।
ਗਾਣਾ ਕਾ ਪੂਰਾ ਪੈਂਦਾ। ਹਾਂ, ਪੂਰਾ ਮਾਹੌਲ।
ਗਾਣਾ ਬੰਬ ਚੱਕ ਦੇਣੇ ਨੇ ਫੱਟੇ।
ਹੂੰ।
ਅਸੀਂ ਇਹ ਗੈਂਗ ਗੈਂਗ ਦੇ ਉੱਤੇ ਪਹਿਲਾਂ ਲੋਕਾਂ ਨੂੰ ਐਂ ਜੇ ਕਰਾਤਾ, ਵਾਰਨਿੰਗ ਦੇ ਵਿੱਚ ਹਾਲਾ ਲਾਲਾ ਕਰਾਤਾ।
ਹਾਂ,
ਹੁਣ ਸਾਰੰਗ ਦੇ ਗੀਤ ਨਾਲ ਲੋਕਾਂ ਦੀਆਂ ਅੱਖਾਂ 'ਚ ਹੰਝੂ ਹੰਝੂ ਲਿਆ ਦੇਣੇ ਨੇ ਆਪਾਂ।
ਹਾਂਜੀ ਲਿਆ ਦਿੰਦੇ, ਸਹੀ ਗੱਲ ਹੈ ਜੀ। ਪਰ ਗਾਣਾ ਹੀ ਬਹੁਤ ਸੋਹਣਾ ਹੀ ਬਹੁਤ ਵਧੀਆ।
ਚਾਰੇ ਪਾਸੇ ਚੱਕਣਾ। ਹਾਂ, ਗਾਣਾ ਵਧੀਆ, ਓਕੇ ਰਿਪੋਰਟ ਗਾਣਾ ਹੈ।
ਪਰ ਗੈਂਗ ਗੈਂਗ Song ਵਧੀਆ। ਅੱਛਾ ਜੀ, ਧੰਨਵਾਦ ਜੀ।
ਦਿੱਲੀ ਅੱਤ ਮਚਾਈ ਹੈ ਜੀ ਵਾਰਨਿੰਗ ਨੇ ਕਹਿੰਦੇ। ਵਾਹ ਜੀ ਵਾਹ।
ਬੱਲੇ।
ਪ੍ਰਿੰਸੇ, ਤੂੰ ਮੈਨੂੰ ਰਿਕੁਐਸਟ ਭੇਜ ਦੇ, ਮੈਂ ਪ੍ਰਿੰਸ ਨੂੰ ਰਿਕੁਐਸਟ ਭੇਜਦਾ ਤਾਂ ਉਹਦੇ ਤੇ ਲਿਖਿਆ ਆ ਜਾਂਦਾ ਅਨੇਬਲ ਟੂ ਜੁਆਇਨ।
ਬਾਈ ਕਮੈਂਟ ਵੀ ਨਹੀਂ ਕਰ ਰਹੇ ਨਾ ਮੇਰੇ ਖਿਆਲ ਚ।
ਕਮੈਂਟ ਕਮੈਂਟ ਦਾ ਹਿਸਾਬ ਨਹੀਂ ਹੈ ਪ੍ਰਿੰਸ ਨੂੰ ਕੁਝ ਵੀ।
ਹਾਂ ਵੀ ਨਹੀਂ ਪਤਾ ਲੱਗ ਜਾਂਦਾ ਨਾ ਆਪਾਂ ਜਿਵੇਂ ਪੜ੍ਹੀ ਜਾਂਦੇ ਸੀ ਬਾਈ।
ਸਿਡਨੀ ਵਾਲੇ ਉਹ ਠੀਕ ਠਾਕ ਹੋ ਜੀ?
ਫਰੋਮ ਸਿਡਨੀ ਕਹਿੰਦੇ ਤੁਸੀਂ ਕਦੋਂ ਆਉਣਾ? ਬਸ ਆ ਗਏ ਹੁਣ ਤਾਂ ਪ੍ਰੀਮੀਅਰ ਤੇ ਆਵਾਂਗੇ।
ਆ ਗਏ ਜੀ, ਆ ਗਏ ਜੀ, ਆ ਗਏ। ਹੁਣ ਤਾਂ ਚੱਕ ਦਨੇ ਆ ਫੱਟੇ ਚੱਕ। ਬਾਈ ਪ੍ਰਿੰਸ ਨੂੰ ਵੀ ਐਡ ਕਰ ਲਓ ਕਹਿੰਦੇ। ਪ੍ਰਿੰਸ ਨੂੰ ਵੀਰੇ ਕਿੱਥੇ ਐਡ ਕਰ ਲਈਏ?
ਬਾਈ ਕਿੱਥੇ ਨੇ ਪ੍ਰਿੰਸ ਬਾਈ, ਕਿੱਥੇ ਰਹਿ ਗਏ?
ਪ੍ਰਿੰਸ ਕਿੱਥੇ ਲੱਭ? ਪ੍ਰਿੰਸ ਵਾਲਾ ਹੁਣ ਭੂਮਿਕਾ ਜੀ ਬਣਾਉਣ ਲੱਗਿਆ ਹੋਇਆ। ਉਹਨੇ ਕਿਹਾ ਵੀ ਮੈਂ ਹੀਰੋ ਬੰਦਾ, ਇੰਨੇ ਵਿਲਨ ਰੱਖੇ ਨੇ ਮੈਂ ਇਹਨਾਂ ਦੇ ਨਾਲ ਗਾਹ ਪਿਆ ਹੋਇਆ।
ਸਹੀ ਗੱਲ ਹੈ।
ਦੇਖ ਲੈ ਪ੍ਰਿੰਸ, ਮੈਂ ਆਪਦੀ ਲਾਈਫ ਦੇ ਵਿੱਚ ਜਿੰਨੀਆਂ ਫਿਲਮਾਂ ਕੀਤੀਆਂ ਐਜ਼ ਏ ਹੀਰੋ ਹੀ ਕੀਤੀਆਂ। ਪਤੰਦਰਾ ਵਿਲਨ ਦੇ ਵਿੱਚ ਤੇਰੇ ਨਾਲ ਹੀ ਆਇਆ ਵਾਂ ਵੀ ਪ੍ਰਿੰਸ ਆ ਹੀਰੋ ਤੇ ਮੈਂ ਵਿਲਨ।
ਦੇਖ ਲੈ ਬਾਈ, ਕਿਆ ਬਾਤ ਹੈ ਬਾਈ, ਘੈਂਟ।
ਹੋਰ ਪੂਰਾ ਜਲਵਾ ਕੀਤਾ ਪ੍ਰਿੰਸ ਨੇ ਮਾਹੌਲ।
ਪ੍ਰਿੰਸ ਬਾਈ ਨੇ ਤਾਂ ਬਹੁਤ ਇਕੱਠੇ ਕਰ ਲਏ, ਸਹੀ ਗੱਲ ਹੈ।
ਹੋਰ ਪ੍ਰਿੰਸ ਨੇ ਕਿਹਾ ਵੀ ਮੈਂ ਹੀ ਚੱਲੂ ਚਾਰੇ ਪਾਸੇ।
ਉਹ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਆਪਣਾ ਭਾਗਾਂ ਦਾ ਖਾਂਦੇ ਆ।
ਹਾਂ।
ਦੇਖ ਲਓ ਬਾਈ ਦੀ ਬਣੀ ਬਣਾਈ ਸੀ ਫਿਲਮ ਤੁਸੀਂ, ਕਿੰਨੇ ਬੰਦੇ ਵਿੱਚ ਜੁੜੀ ਗਏ, ਆਈ ਗਏ, ਛਾਈ ਗਏ, ਹਨਾ।
ਹੋਰ ਸਹੀ ਗੱਲ ਆ, ਸਹੀ ਗੱਲ ਆ।
ਬਾਈ ਦੇ ਭਾਗਾਂ ਦਾ ਦੇਖ ਲਓ ਸਾਰਿਆਂ ਨਾਲ ਮਿਲ ਗਿਆ। ਬਣ ਰਹੀ ਹੈ ਗੱਲ ਵੀਰੇ?
ਗੁੱਡ ਆ, ਗੁੱਡ। ਪਤਾ ਨਹੀਂ ਗੱਲ ਗੁੱਲ ਬਣ ਰਹੀ ਦਾ ਤੇ
ਅੱਛਾ ਜੀ।
ਮੈਨੂੰ ਲੱਗਦਾ ਨੀ ਗਾ ਗੱਲ ਬਣ ਰਹੀ ਆ, ਪਰ ਚਲੋ।
ਨਹੀਂ ਸ਼ਾਮ ਨਹੀਂ, ਸ਼ਾਮ ਜੇ ਨੂੰ ਬਣਾ ਲਾਂਗੇ ਮਾਹੌਲ ਇੱਕ ਵਾਰੀ।
ਸ਼ਾਮ ਜੇ ਨੂੰ ਦੁਬਾਰਾ ਗੱਲਬਾਤ ਕਰਦੇ ਆ। ਆਈ ਜਾਣਾ ਮੈਂ ਸ਼ਾਮ ਨੂੰ, ਆਪਾਂ ਇਕੱਠੇ ਹੋ ਕੇ ਕਰਾਂਗੇ ਇੱਕ ਹੀ ਫੋਨ ਦੇ ਉੱਤੇ।
ਹਨਾ ਜੀ।
ਤੇ ਬਸ ਕਹਿੰਦੇ ਗਿੱਪੀ ਭਾਜੀ ਤੁਹਾਡਾ ਇੱਕ ਡਾਇਲੋਗ ਨਹੀਂ ਹੈਗਾ ਟ੍ਰੇਲਰ 'ਚ, ਕਿਉਂ?
ਬਸ ਠੀਕ ਹੈ ਜੀ।
ਬਈ ਉਹ ਇਸ ਲਈ ਆ ਵੀ ਜਿਹੜਾ ਗੇਜਾ ਹੈ, ਗੇਜਾ ਕਰੈਕਟਰ ਹੀ ਸਾਲਾ ਇਹੋ ਜਿਹਾ ਵਾ, ਬੋਲਦਾ ਬਾਲਦਾ ਘੱਟ ਹੀ ਆ ਉਹ।
ਇਹੀ ਤਾਂ ਖਾਸ ਗੱਲ ਆ ਮੈਂ। ਗੇਜੇ ਦੀ ਅੱਖ ਬੋਲਦੀ ਹੈਗਾ।
ਬਸ ਗੇਜੇ ਵਜਾ ਦੋ ਇਹਦੀ ਸੀਟੀ, ਉਹ ਕਹਿੰਦਾ ਗੇਜੇ ਭਾਈ ਵਜਾ ਦੋ ਇਹਦੀ ਸੀਟੀ।
ਗੇਜੇ ਦੀ ਅੱਖ ਬੋਲਦੀ ਹੈ।
ਦੇਖ ਲਾ ਤੇਰੀ ਸੀਟੀ ਵਜਾਉਣ ਨੂੰ ਕਈ ਫਿਰਦੇ ਨੇ ਬੋਲੀ ਹੈ।
ਗੇਜਾ ਨਹੀਂ ਵਜਾਉਂਦਾ। ਇਹੀ ਤਾਂ ਫਿਰ ਘੈਂਟ ਗੱਲ ਹੈ। ਦੇਖੋ ਸੀਟੀ ਸੀਟੀ ਹੋ ਗਈ ਨਾ।
ਵਾਹ ਜੀ ਵਾਹ ਜੀ, ਸੀਟੀ ਸੀਟੀ ਹੋ ਗਈ ਮਹਾਰਾਜ, ਸੀਟੀ ਸੀਟੀ ਹੋ ਗਈ।
ਇਹੀ ਚੀਜ਼ ਹੈ।
ਕਿਉਂ ਪੰਮਿਆ?
ਪਰ ਸੀਨ ਤਾਂ ਤੁਸੀਂ ਸਾਰੇ ਦੇਖ ਲਏ, ਬਹੁਤ ਘੈਂਟ ਰਹਿਣਾ ਵੀਰੇ।
ਬੰਬ ਹੈ, ਬੰਬ ਬੰਬ।
ਬਾਲੇ ਐਂਟਰਟੇਨਿੰਗ ਨੇ।
ਬੰਬ ਆ, ਬੰਬ ਆ। ਕਹਿੰਦਾ
ਉਹ ਕਿਵੇਂ ਨਿਕਲਿਆ ਜਿਹੜਾ ਤੁਸੀਂ ਉਦੋਂ ਉਹ ਬਣਾਇਆ ਸੀਗਾ ਉਹ ਵਾਲਾ, ਉਧਰ ਉਧਰ ਮੈਂ ਇੱਧਰ ਮੈਂ।
ਕਹਿੰਦਾ ਸਾਲੇ ਨੇ, ਕਹਿੰਦਾ ਉਹ ਕੀ ਕਹਿੰਦਾ ਚ ਕੀ ਸੀ, ਇਹਨੂੰ ਹੀ ਕਹਿੰਦਾ ਗਰਦਨ ਵਰਗਾ ਲੱਗਣ ਲੱਗਦਾ।
ਉਹ ਤਾਂ ਇਹਨੂੰ ਤਾਂ ਹੈਗਾ ਜਿਹੜਾ ਅਸੀਂ ਪਏ ਨਹੀਂ ਹੈਗੇ ਪਏ ਰਾਤ ਨੂੰ ਜਦੋਂ ਪੰਮਾ ਬਾਈ ਗੱਲ ਕਰ ਘੈਂਟ ਆ ਨਾ।
ਉਹ ਬਹੁਤ ਵਧੀਆ ਸੀ ਨਾ, ਬਹੁਤ ਵਧੀਆ। ਕਹਿੰਦਾ ਸਾਲੇ ਉਹ ਕਿਤੇ ਇਸ਼ਾਰਿਆਂ 'ਚ ਤਾਂ ਨਹੀਂ ਚੱਲ ਪਏ। ਬੰਬ ਸੀ ਨਾ, ਬੰਬ ਉਹ।
ਵਧੀਆ ਨਿਕਲ ਗਿਆ।
ਹਾਂ, ਘੈਂਟ ਆ, ਘੈਂਟ।
ਇੱਕ ਉਹ ਵੀ ਵਧੀਆ ਹੈਗਾ ਨਾ, ਉਹਦਾ ਵੀ ਪ੍ਰੋਮੋ ਕਟਾਵਾਂਗੇ ਬਾਈ, ਜਿਹੜਾ ਉਹ ਕੱਪੜੇ ਨਹੀਂ ਧੋਈ ਜਾਂਦੇ ਇੱਥੇ
ਬਹੁਤ ਵਧੀਆ, ਮੈਂ ਬਹੁਤ ਘੈਂਟ।
ਗੇਜੇ ਵਾਲਾ ਕਹਿੰਦਾ।
ਚੱਲ ਮੇਰਾ ਵੀਰ, ਚਲੋ ਸ਼ਾਮ ਨੂੰ ਆਪਾਂ ਪ੍ਰਿੰਸ ਨੂੰ ਵੀ ਲੈ ਕੇ ਫਿਰ ਲਾਈਵ ਹੁੰਨੇ ਆ, ਫਿਰ ਕਰਦੇ ਆ ਗੱਲਬਾਤ।
ਚਲੋ ਆ ਜਾਓ। ਹਾਂ, ਸ਼ਾਮ ਨੂੰ ਹੁੰਦੇ ਆ ਫਿਰ ਬਾਈ, ਮੈਨੂੰ ਲੱਗਦਾ ਵੀਰਾ ਜਾਂ ਤਾਂ
ਜਦ ਤੱਕ ਸਾਰੇ ਨਹੀਂ ਨਹੀਂ, ਉੱਠੇ ਨਹੀਂ ਹੋਣਾ ਮੈਨੂੰ ਲੱਗਦਾ ਉਹ।
ਪੰਮਾ ਬਾਈ ਬਾਹਰ ਨਾ ਹੋਵੇ ਜਾਂ ਮੇਰੇ ਖਿਆਲ ਚ ਉਹ ਇਕੱਲੇ ਨਾ ਹੋਣ, ਉਹਨਾਂ ਨੂੰ ਪਤਾ ਹੀ ਲੱਗ ਰਿਹਾ। ਹੈ ਜੀ।
ਉੱਠੇ ਨਹੀਂ ਹੋਣਾ, ਉਹਨੂੰ ਪਤਾ ਅੱਜ ਮੈਂ ਹੈ ਨਹੀਂਗਾ ਉੱਥੇ, ਤੇ ਅੱਜ ਉਹਨੇ ਆਪਦਾ ਲੇਟ ਹੀ ਉੱਠਿਆ ਹੋਣਾ, ਉਹਨੇ ਕਹਿਣਾ ਵੀ ਹੈ ਨਹੀਂ ਬਾਈ ਤਾਂ ਵੀ ਚੱਕ ਦਿਓ ਏਦਾਂ ਹੀ। ਤੇ ਕੱਲ ਨੂੰ ਆਪਾਂ ਸ਼ਾਮ ਨੂੰ ਜਾਂ ਕੱਲ ਨੂੰ ਦੁਬਾਰਾ ਲਾਈਵ ਹੁੰਨੇ ਆ।
ਨਹੀਂ ਮੈਂ
ਤੇ ਤਦ ਤੱਕ ਲਈ ਇਹਨਾਂ ਨੂੰ ਇੰਜੋਏ ਕਰਨ ਦਿਓ ਟ੍ਰੇਲਰ, ਚੱਕ ਦਿਓ ਫਟੇ।
ਪੱਕਾ ਬਾਈ, ਠੀਕ ਹੈ ਜੀ। ਤਦ ਤੱਕ ਲਈ ਦਿਓ ਇਜਾਜ਼ਤ।
ਤੇ ਜੇ ਸ਼ੇਅਰ ਨਹੀਂ ਕੀਤਾ, ਸ਼ੇਅਰ ਸ਼ੂਰ ਕਰ ਦਿਓ, ਨੇਰੀਆਂ ਠਾਲ ਦਿਓ ਟ੍ਰੇਲਰ ਦੀਆਂ, ਗਾਹ ਪਾ ਦਿਓ, ਕਰਾ ਦਿਓ ਹਲਾ ਹਲਾ।
ਬਿਲਕੁਲ। ਸਾਰੇ ਪਾਸੇ ਰਿਵਿਊ ਦਿਓ। ਹੁਣ ਤੁਸੀਂ ਕਹਿੰਦੇ ਸੀ ਵਾਰਨਿੰਗ ਦੀ ਇੰਨੀ ਵੇਟ ਸੀਗੀ ਵੀ ਸਾਨੂੰ ਇਦਾਂ ਦੀ ਦੇਖਣ ਵਾਲੀ ਚਾਹੀਦੀ ਆ, ਕਹਿੰਦੇ ਸੀ ਵੀ ਪੰਜਾਬੀ 'ਚ ਨਹੀਂ ਬਣਦੀ ਇਦਾਂ ਦੀ, ਪੁਸ਼ਪਾ ਵਰਗੀ, ਕੇਜੇ ਵਰਗੀ ਆ ਗਈ, ਹੁਣ ਨੇਰੀ ਠਾ ਦਿਓ, ਗਰਦ ਠਾ ਦਿਓ, ਉਹਨਾਂ ਨੂੰ ਦੱਸ ਦਿਓ ਵੀ ਸਾਡੇ ਹੈਗੇ ਇੱਥੇ ਮਾਹੌਲ।
ਬਿਲਕੁਲ। ਸਭ ਆ ਗਿਆ, ਸਭ ਆ ਗਿਆ, ਸਭ ਸਭ ਆ ਗਿਆ। ਠੀਕ ਹੈ ਬੋਲੀ।
ਠੀਕ ਹੈ ਵੀਰੇ, ਚਲੋ ਓਕੇ, ਮੁਬਾਰਕਾਂ ਬਾਈ ਫੇਰ।
ਚੰਗਾ, ਓਕੇ। ਇੱਕ ਵਾਰੀ ਇਹਨਾਂ ਨੂੰ ਪ੍ਰਿੰਸ, ਸਾਰਿਆਂ ਨੂੰ ਪ੍ਰਿੰਸ ਦੀ ਵੀ ਬਾਈ ਕਰਦੇ ਆਪ ਹੀ।
ਤੇ ਸ਼ਾਮ ਨੂੰ ਹੁੰਨੇ ਆਪਾਂ। ਓਕੇ ਵੀਰੇ, ਓ ਲਵ you ਸਾਰਿਆਂ ਨੂੰ ਬਾਈ।